ਮਾਰ ਗਿਆ ਸਾਨੂੰ, ਮਾਰ ਗਿਆ ਆ, ਸਾਨੂੰ ਮਾਰ ਗਿਆ ਬਾਗੀ। ਆ ਗੱਡੀ ਮਾਰੀ ਸੀ ਵਿੱਚ, ਆ ਮਾਰ ਗਿਆ। ਆ ਗੱਡੀ ਮਾਰੀ ਸੀ, ਆ ਗੱਡੀ ਮਾਰੀ ਸੀ। ਆ ਸਾਡਾ ਘਰ ਏ, ਆ ਕੈਮਰੇ 'ਚ ਆਵੇਗਾ, ਆ ਕੈਮਰੇ 'ਚ ਆਵੇਗਾ। ਗੱਡੀ ਮਾਰੀ ਸੀ, ਗੱਡੀ ਮਾਰੀ ਸੀ। ਆ ਗੱਡੀ, ਆ ਮੇਰੇ ਘਰ ਵਾਲੀ ਮਾਰ ਗਈ, ਆ ਮੇਰੇ ਘਰ ਵਾਲੀ ਨੂੰ ਮਾਰ ਗਈ ਏ। ਆ ਗੱਡੀ ਮਾਰੀ ਸੀ, ਆ ਗੱਡੀ ਮਾਰੀ ਸੀ, ਆ ਗੱਡੀ ਮਾਰ ਗਿਆ ਵਿੱਚ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਿਮਰਨਜੀਤ ਕੌਰ ਹੈ।
ਕਿਹੜਾ ਪਿੰਡ ਹੈ?
ਗੱਟੀ ਜੱਟਾਂ।
ਇਹ ਕੀ ਵਾਕਿਆ ਕੀ ਹੋਇਆ? ਤੁਹਾਡੇ ਉੱਪਰ ਗੱਡੀ ਚੜਾਈ ਗਈ, ਵੀਡੀਓ ਦੇ ਵਿੱਚ ਸਾਫ਼ ਦੇਖਦੇ ਹਾਂ।
ਇਸ ਸਾਲ ਲੜਾਈ ਝਗੜਾ ਹੈਗਾ ਸੀ, ਜਾਇਦਾਦ ਮੰਗਦਾ ਸੀ ਤੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ।
ਠੀਕ।
ਦਰਾਣੀ ਮੇਰੇ ਰਮਨ ਕੌਰ ਕਹਿੰਦੀ ਚੜਾ ਦੇ ਗੱਡੀ।
ਠੀਕ ਹੈ।
ਉਹਨੇ ਗੱਲਾਂ ਕਰਦੀ ਸੀ, ਉਹਨੇ ਇਸ਼ਾਰਾ ਕੀਤਾ, ਉਹਨੇ ਚੜਾ ਦਿੱਤੀ ਗੱਡੀ ਤੇ ਦਿਓਰ ਨੇ ਮੇਰੀ ਪੂਰੀ ਕਸਰ ਪੂਰੀ ਆਦੇ ਮੈਨੂੰ ਬੁਲਾਇਆ ਹੈ ਚਾਰਾ, ਪਰ ਸਾਨੂੰ ਮਾਰ ਕੇ ਸੁੱਟ ਦਿੱਤਾ, ਰੱਬ ਨੇ ਬਚਾ ਦਿੱਤਾ।
ਕਿਉਂ ਗੱਡੀ ਕਿਉਂ ਚੜਾਈ ਸੀ?
ਬਸ ਗਾਲ ਹੀ ਪੈਂਦਾ ਸੀ।
ਕੋਈ ਲੜਾਈ ਝਗੜੇ ਦੀ ਵਜ੍ਹਾ ਤਾਂ ਹੋਊ।
ਜਾਇਦਾਦ ਜੀ, ਪੈਲੀ ਮੰਗਦੇ ਸੀ, 2 ਕਿੱਲੇ ਲੈ ਗਏ ਸਰ।
ਘਰ ਵਾਲੇ ਤੇ ਵੀ ਗੱਡੀ ਚੜਾਈ?
ਹਾਂਜੀ, ਉਹਦੇ ਤੇ ਵੀ।
ਪਹਿਲੀ ਮੰਗਦੇ ਸੀ, ਪਹਿਲਾਂ ਉਹਨਾਂ ਨੂੰ ਹਿੱਸਾ ਪਹਿਲਾਂ ਨਹੀਂ ਦਿੱਤਾ ਗਿਆ ਸੀ?
ਦਿੱਤਾ ਗਿਆ ਸੀ ਸਰ, ਕੋਠੀ ਵੀ ਦਿੱਤੀ ਗਈ ਸੀ, ਪੈਲੀ ਵੀ ਦਿੱਤੀ ਗਈ ਸੀ।
ਫਿਰ ਉਹ ਦੁਬਾਰਾ ਹਿੱਸਾ ਕਿਉਂ ਮੰਗਦੇ ਆ?
ਪਤਾ ਨਹੀਂ ਸਰ, ਸਾਨੂੰ ਤਾਂ ਮਾਰਨਾ ਚਾਹੁੰਦੇ ਆ।
ਠੀਕ ਹੈ ਜੀ।
ਭਾਈ ਜੀ, ਕੀ ਨਾਮ ਆ ਆਪਣਾ ਤੇ ਕਿਹੜਾ ਪਿੰਡ?
ਸਰ, ਆਪਣਾ ਸਰਜੀਤ ਸਿੰਘ ਹੈ ਜੀ ਨਾਮ।
ਅੱਛਾ ਜੀ, ਕਿਹੜਾ ਪਿੰਡ ਹੈ?
ਗੱਟੀ ਜੱਟਾਂ ਦਾ।
ਠੀਕ ਹੈ, ਤਾਂ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਉੱਤੇ ਤੁਹਾਡੇ ਸਾਰੇ ਪਰਿਵਾਰ ਦੇ ਉੱਪਰ ਗੱਡੀ ਚੜਾਈ ਗਈ, ਮਾਮਲਾ ਕੀ ਹੈ?
ਹਾਂਜੀ। ਹਾਂਜੀ।
ਕਿਹਦੇ ਵੱਲੋਂ ਚੜਾਈ ਗਈ?
ਇਹ ਜੀ ਕਹਿੰਦਾ ਵੀ ਮੇਰੇ ਜ਼ਮੀਨ ਅੱਗੇ ਮੇਰੇ ਕੋਲ 2 ਕਿੱਲੇ ਲੈ ਗਿਆ ਤੇ ਕਹਿੰਦਾ ਹੋਰ ਨਾ ਕਰਾ। ਜਿੰਨ ਐਪਲੀਕੇਸ਼ਨ ਲਾਈ ਸੀ ਜ਼ਮੀਨ ਤੇ ਲਾਉਣ ਦੀ ਖਾਤਰ, ਮੇਰੀ ਦੇਖਭਾਲ ਆਂਦਾ ਕਰਾਂਗਾ, ਮੈਂ ਕਰਾ ਬੈਠਾ ਤਾਂ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ। ਕੱਢ ਕੇ ਤੇ ਦੂਜੇ ਮੈਂ ਮੁੰਡੇ ਵੱਡੇ ਬਲਵਿੰਦਰ ਸਿੰਘ ਘਰੇ ਰਹਿਣਾ ਤੇ ਹੁਣ ਮੈਨੂੰ ਉੱਥੋਂ ਹੀ ਕੱਢ ਕੇ ਅੱਗੋਂ ਮੇਰੇ ਤੇ ਗੱਡੀ ਚੜਾਉਣ ਲੱਗਾ।
ਕੌਣ ਕੌਣ ਗੱਡੀ ਚੜਾਉਣ ਲੱਗਾ ਤੁਹਾਡੇ ਘਰ?
ਦਿਲਬਾਗ ਸਿੰਘ।
ਦਿਲਬਾਗ ਸਿੰਘ।
ਤੇ ਉਹਦੇ ਘਰ ਵਾਲੀ ਰਮਨਦੀਪ ਕੌਰ ਕਹਿੰਦੀ ਗੱਡੀ ਚੜਾ ਦੇ, ਸਾਰੇ ਹੁਣ ਤੱਕ ਇਕੱਠੇ ਹੋਏ ਖੜੇ ਨੇ। ਇਹਨੇ ਨਾਲ ਭੱਜ ਕੇ ਗੱਡੀ ਭਜਾ ਕੇ ਉੱਤੇ ਚੜਾਤੀ ਤੇ ਮੇਰਾ ਮੁੰਡਾ ਤੇ ਮੇਰੀ ਨੂੰਹ ਤੇ ਮੇਰੀ ਪੋਤੀ ਥੱਲੇ ਆ ਗਿਆ ਤੇ ਮੈਂ ਸਾਈਡ ਤੇ ਹੋ ਗਿਆ ਤੇ ਮੈਂ ਬਚ ਗਿਆ। ਮੈਂ ਇਹਨਾਂ ਨੂੰ ਫਿਰ ਬਾਅਦ ਚ ਅੰਦਰ ਥੱਲੋਂ ਕੱਢਿਆ ਤੇ ਜਿਹੜਾ ਕਾਕਾ ਮੇਰਾ ਦੂਜਾ ਸੁਖਵਿੰਦਰ ਸਿੰਘ, ਉਹਦੇ ਘਰੇ ਪਿਸਤੌਲ ਲਿਆ ਕੇ ਰੱਖਦਾ ਤੇ ਉਹ ਨਾਲ ਹੀ 2-3 2 ਕਿੱਲੇ ਵਾੜ ਤੇ ਰਹਿੰਦਾ।
ਇੰਦਰ ਸਿੰਘ ਦੇ ਘਰੇ?
ਤੇ ਸੁਖਵਿੰਦਰ ਸਿੰਘ ਉਹਦੇ ਘਰੇ ਲਿਆ ਤਸਲਾ ਪਿਸਤੌਲ ਰੱਖਦਾ ਤੇ ਉੱਥੋਂ ਚੁੱਕ ਕੇ ਲਿਆਉਂਦਾ ਤੇ ਕਹਿੰਦਾ ਮੈਂ ਤੈਨੂੰ ਗੋਲੀ ਮਾਰ ਦੇਣੀ ਹੈ, ਸਾਰੀ ਕੋਠੀ ਨਾ ਕਰਾ। ਫਿਰ ਮੈਂ ਕੋਠੀ ਵੀ ਧੱਕੇ ਨਾਲ ਨਾ ਕਰਾ ਲਈ। ਹੁਣ ਕਹਿੰਦਾ ਮੈਂ ਤੈਨੂੰ ਇੱਥੋਂ ਹੀ ਕੱਢ ਦੇਣਾ, ਮਾਰ ਦੇਣਾ ਤੈਨੂੰ ਸਾਰੇ ਜੀਆਂ ਨੂੰ, ਮੇਰੇ ਪੁੱਤਰ ਨੂੰ ਬਲਵਿੰਦਰ ਸਿੰਘ ਨੂੰ ਵੀ ਤੇ ਸਾਡੇ ਸਾਰਿਆਂ ਨੂੰ ਧਮਕੀਆਂ ਦਿੰਦਾ, ਮੇਰੇ ਕੋਲ ਅਸਲਾ ਹੈਗਾ, ਮੈਂ ਤੈਨੂੰ ਸਾਰਿਆਂ ਨੂੰ ਤਪਾ ਦੇਣਾ।
ਕਹਿੰਦਾ ਅਸਲਾ ਹੈਗਾ, ਮਾਰ ਦੇਣਾ।
ਹਾਂਜੀ।
ਕੰਮ ਕੀ ਕਰਦਾ ਹੈ?
ਕੰਮ ਬਲੈਕ ਦਾ ਅੱਗੇ ਵੀ ਕਰਦਾ ਰਿਹਾ, ਪੋਸਟ ਵੀ ਵੱਧ ਵਿੱਚ ਹੈ, ਚਿੱਟਾ ਵੀ ਵੇਚਦਾ ਰਿਹਾ ਤੇ ਇਹਦੇ ਕੋਲ ਅਸਲਾ ਤਾਂ ਹੈਗਾ ਵੀ ਇਹਦੇ ਕੋਲ ਪੈਸੇ ਵੀ ਹੈਗੇ ਨੇ ਚਾਰ।
ਮੁਕੱਦਮਾ ਦਰਜ ਹੈ ਉਹਦੇ ਤੇ?
ਅੱਗੇ ਮੁਕੱਦਮੇ ਦੋ ਦਰਜ ਹੈ ਜੀ ਉਹਦੇ ਤੇ, ਪੋਸਟ ਦੇ ਹੀ ਆ ਦੋ ਹੀ, ਤੇ ਹੋਰ ਵੀ ਮੁਕੱਦਮੇ ਤੇ ਇਹਦੇ ਸੀਗੇ, ਪਰ ਇਹ ਕੰਮ ਕਰਦਾ ਰਿਹਾ ਬਲੈਕ ਦਾ ਤੇ ਸਾਡੇ ਨਾਲ ਤਾਂ ਧੱਕੇ ਕਰਦਾ ਵੀ ਇਹਨਾਂ ਨੂੰ ਮਾਰ ਦੇਣਾ।
ਅੱਛਾ ਜੀ।
ਇਹਦੇ ਕੋਲ ਬਹੁਤ ਪੈਸੇ ਟਕਾ।
ਅੱਛਾ ਜੀ।
ਇੱਕ ਮਿੰਟ,
ਮੰਨ ਲਓ ਉਹ ਜਿਹੜਾ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹ ਸਾਨੂੰ ਮੈਂ ਇਸ ਦਿਨ ਤੇ ਕੇਸ ਲਾਇਆ ਤੇ ਮੈਨੂੰ ਆਂਹਦਾ ਵੀ ਤੈਨੂੰ ਮਾਰ ਦੇਣਾ, ਬਿਆਨ ਨਹੀਂ ਦੇਣ ਦੇਣਾ।
ਅੱਛਾ ਜੀ। ਹੁਣ ਪਹਿਲਾਂ ਫਾਇਰਿੰਗ ਫੁਰਿੰਗ ਵੀ ਕੀਤੀ ਇਹਨੇ ਤੁਹਾਡੇ ਉੱਪਰ?
ਅੱਗੇ ਜੀ ਦਰਖਾਸਤਾਂ ਕੀਤੀਆਂ ਸੀ, ਸਾਡਾ ਪੁਲਿਸ ਨੇ ਰਾਜੀਨਾਮਾ ਕਰਾ ਦਿੱਤਾ ਸੀ।
ਠੀਕ ਹੈ ਜੀ।
ਪੁਲਿਸ ਨੇ ਕਹਿੰਦੇ ਵੀ ਰਾਜੀਨਾਮਾ ਕਰ ਲਓ, ਪਿਓ ਪੁੱਤ ਹੈਗੇ ਜੇ, ਤੇ ਮੈਂ ਮੰਨ ਗਿਆ। ਮੰਨਣ ਕਾਰਨ ਫਿਰ ਮੇਰੇ ਤੇ ਵੇਰ ਜਾਂਦਾ ਹਰ ਗੱਲ ਤੋਂ, ਮੈਨੂੰ ਕਹਿੰਦੇ ਸਾਰੀ ਤੇਥੋਂ ਜਾਇਦਾਦ ਲੈਣੀ, ਤੈਨੂੰ ਮਾਰ ਦੇਣਾ। ਮੈਨੂੰ ਦੋ ਵਾਰੀ ਅੱਗੇ ਹੀ ਮਾਰਨ ਲੱਗਿਆ ਤੇ ਮੈਂ ਬਚਿਆ ਮਸਿਆ। ਉਦੋਂ ਹੀ ਪਿਸਤੌਲ ਲੈ ਕੇ ਮੇਰੇ ਮਗਰ ਲੱਗਾ, ਦੂਜਿਆਂ ਬੰਦਿਆਂ ਨੇ ਫੜ ਲਿਆ ਤੇ ਮੈਂ ਦੂਜੇ ਕਮਰੇ 'ਚ ਲੁੱਕ ਗਿਆ।
ਠੀਕ ਹੈ।
ਇਸ ਤੋਂ ਮਹੀਨਾ ਕੁ ਪਹਿਲਾਂ ਬਹੁਤ ਧੱਕਾ ਕਰ ਰਿਹਾ ਮੈਨੂੰ।
ਕੀ ਨਾਮ ਹੈ?
ਬਲਵਿੰਦਰ ਸਿੰਘ ਨਾਮ, ਗੱਟੀ ਜੱਟਾਂ ਹੈ।
ਪਿੰਡ ਕਿਹੜਾ ਜੀ? ਇਹ ਕੀ ਵਾਕਿਆ ਕੀ ਹੋਇਆ ਕਿ ਵੀਡੀਓ ਵਾਇਰਲ ਹੋ ਰਹੀ ਹੈ, ਗੱਡੀ ਤੁਹਾਡੇ ਉੱਪਰ ਚੜਾਈ ਗਈ ਹੈ?
ਵਾਕਿਆ ਬਸ ਕੁਝ ਨਹੀਂ, ਅਸੀਂ ਆਪਦੇ ਘਰੋਂ ਗੇਟ ਤੋਂ ਬਾਹਰ ਖੜੇ ਸੀਗੇ, ਸਬੈਕੀ ਗੱਲਾਂ ਕਰਦੇ ਪਏ ਸੀਗੇ। ਸਾਨੂੰ ਨਹੀਂ ਪਤਾ ਸੀ ਇਹ ਗੱਡੀ ਲੈ ਕੇ ਆ ਜਾਊਗਾ।
ਠੀਕ ਹੈ। ਕੌਣ ਆ?
ਦਿਲਬਾਗ ਸਿੰਘ ਮੇਰਾ ਭਰਾ ਹੈ ਛੋਟਾ, ਮੇਰਾ ਛੋਟਾ ਭਰਾ ਵਕੀਲ ਆ ਮੋਗੇ, ਮੋਗੇ ਵਕੀਲੀ ਕਰਦਾ ਆ।
ਭਰਾ ਤੁਹਾਡਾ? ਅੱਛਾ ਜੀ। ਠੀਕ ਹੈ।
ਤੇ ਉਸ ਤੋਂ ਬਾਅਦ ਸਬੈਕੀ ਗੱਲਾਂ ਕਰਦੇ ਸੀ, ਸਾਨੂੰ ਨਹੀਂ ਪਤਾ ਉਹਨੇ ਗੱਡੀ ਭਜਾ ਕੇ ਸਾਡੇ ਉੱਪਰ ਚੜਾ ਦੇਣੀ। ਅਸੀਂ ਤਾਂ ਵੈਸੇ ਹੀ ਖੜੇ ਸੀਗੇ। ਜਦੋਂ ਉਹ ਗੱਡੀ ਤੇਜ਼ ਭਜਾ ਕੇ ਲਿਆ, ਡੈਡੀ ਹੋਣੀ ਤੇ ਮੰਮੀ ਹੋਣੀ ਭੱਜ ਕੇ ਪਾਸੇ ਹੋ ਗਏ। ਮੇਰਾ ਪਰਿਵਾਰ, ਮੇਰੀ ਬੇਟੀ ਤੇ ਮੇਰੇ ਘਰ ਦੀ, ਅਸੀਂ ਵਿਚਾਲੇ ਖੜੇ ਸੀ। ਗੱਡੀ ਉਹਨੇ ਮਾਰੀ ਮੇਰੇ, ਮੈਂ ਤਾਂ ਚੱਕ ਕੇ ਅੱਗੇ ਸੁੱਟਿਆ, ਮੈਨੂੰ 10 ਫੁੱਟ ਦੂਰ।
ਵੀਡੀਓ 'ਚ ਆ ਰਿਹਾ ਸਰ।
ਵੀਡੀਓ 'ਚ ਹਾਂਜੀ ਵਾਇਰਲ ਹੋ ਰਹੀ ਹੈ। ਮੈਨੂੰ 10 ਫੁੱਟ ਚੱਕ ਕੇ ਅੱਗੇ ਸੁੱਟਿਆ, ਮੇਰੀ ਗੁੱਡੀਆ ਥੱਲੇ ਗੱਡੀ ਦੇ ਆ ਕੇ, ਮੇਰੇ ਘਰ ਦੀ ਤੇ ਪਰਲੇ ਕੰਡਕਟਰ ਸਾਈਡ ਵਾਲੀ ਜਿਹੜੀ ਗੱਡੀ ਦਾ ਟਾਇਰ ਆ ਉਹਦੇ ਥੱਲੇ ਆ ਗਈ ਤੇ ਉਹਨਾਂ ਇਹਨਾਂ ਨੂੰ ਕੱਢਿਆ। ਮੈਨੂੰ ਮਾੜੀ ਜਿਹੀ ਹੋਸ਼ ਆਈ, ਇਹ ਮੈਂ ਦੇਖਿਆ ਤੇ ਇਹ ਕੰਡਕਟਰ ਸਾਈਡ ਤੋਂ ਬਾਹਰ ਭੱਜ ਕੇ ਨਿਕਲਿਆ। ਇਹਨੇ ਪਤਾ ਨਹੀਂ ਲੰਮੀ ਕਿਰਚ ਸੀ ਜਾਂ ਕਿਰਪਾਨ ਸੀ, ਮੈਨੂੰ ਇੰਨੀ ਹੋਸ਼ ਨਹੀਂ ਸੀ, ਮਾੜੀ ਜਿਹੀ ਹੋਸ਼ ਆਈ ਆ। ਉਹਨੇ ਮੈਨੂੰ ਐ ਮਾਰਨ ਲੱਗਿਆ, ਮੈਂ ਅੱਗੋਂ ਹੱਥ ਕੀਤਾ, ਮੇਰੇ ਹੱਥ ਤੇ ਵੱਜ ਗਿਆ ਤੇ ਹਾਂ ਤੇਜ਼ ਤਾਰ, ਬਹੁਤ ਤੇਜ਼ ਤਾਰ ਸੀਗਾ, ਮੇਰੇ ਹੱਥ ਤੇ ਵੱਜਿਆ ਤੇ ਉਹ ਭੱਜ ਕੇ ਵਾਪਸ ਚਲੇ ਗਿਆ ਪਿੱਛੋਂ ਜਿੱਧਰੋਂ ਆਇਆ ਸੀ ਗੱਡੀ ਲੈ ਕੇ।
ਤੇਜ਼ ਹਥਿਆਰ ਸੀ ਇਹ? ਜ਼ਮੀਨ ਦਾ ਰੌਲਾ ਸੀ?
ਹਾਂਜੀ, ਜ਼ਮੀਨ ਦਾ ਰੌਲਾ ਹੈ। ਮੇਰੇ ਡੈਡੀ ਕੋਲ ਧੱਕੇ ਨਾਲ 2 ਕਿੱਲੇ ਪਹਿਲਾਂ ਨਾਮ ਕਰਾ ਲਿਆ। ਉਹਨੂੰ ਮੇਰੇ ਡੈਡੀ ਨੂੰ ਧਮਕੀਆਂ ਦਿੰਦਾ, ਤੈਨੂੰ ਮਾਰ ਦੂੰਗਾ, ਤੈਨੂੰ ਉਹ ਕਰ ਦੂੰਗਾ। ਡੈਡੀ ਨੇ ਕਿਹਾ ਚੱਲ ਮੈਂ ਆਪਦੇ ਵੱਡੇ ਪੁੱਤਰ ਕੋਲ ਰਹਿ ਲੂੰਗਾ ਤੇ ਚੱਲ ਤੂੰ ਜ਼ਮੀਨ ਨਾ ਕਰਾ ਲੈ, ਕੋਈ ਗੱਲ ਨਹੀਂ, ਵੀ ਸਾਨੂੰ 2 ਕਿੱਲੇ ਆਓ ਜੂਗੀ। ਏਦਾਂ ਕਰਦੇ ਕਰਾਉਂਦੇ ਉਹਨੇ ਫਿਰ ਪਿਸਤੌਲ ਲਿਆਂਦਾ, ਮੇਰੇ ਭਰਾ ਸੁਖਵਿੰਦਰ ਸਿੰਘ ਘਰ ਰੱਖਦਾ ਆ, ਉੱਥੋਂ ਚੱਕ ਲਿਆਉਂਦਾ ਆ ਤੇ ਡੈਡੀ ਨੂੰ ਆ ਕੇ ਧਮਕੀਆਂ ਦਿੰਦਾ, ਦਿਖਾਉਂਦਾ ਆ, ਮੈਂ ਤੈਨੂੰ ਮਾਰ ਦਿਆਂਗਾ। ਮੇਰੇ ਸੁਖਵਿੰਦਰ ਸਿੰਘ ਵੀ ਮੇਰਾ ਭਰਾ, ਉਹ ਛੋਟਾ, ਉਸ ਤੋਂ ਛੋਟਾ ਵਕੀਲ ਆ।
ਤੁਹਾਡਾ ਭਰਾ ਹੈ?
ਤੇ ਇਹ ਮੇਰੇ ਭਰਾ ਨੂੰ, ਮੇਰੇ ਡੈਡੀ ਨੂੰ ਧਮਕੀਆਂ ਦਿੰਦਾ ਆ। ਉੱਥੇ ਜਦੋਂ ਜੀ ਕਰਦਾ ਪਿਸਤੌਲ ਚੱਕ ਲਿਆਉਂਦਾ ਆ, ਕਦੇ ਜੀ ਉਹਨਾਂ ਕਰਦਾ ਉਹ ਲੜਾਈ ਕਰਨ ਲੱਗ ਜਾਂਦਾ ਆ, ਕਦੇ ਵੱਢ ਦੇਣਾ ਤੇ ਮਾਰ ਦੇਣਾ। ਅਸੀਂ ਡਰਦੇ ਘਰੋਂ ਨਹੀਂ ਨਿਕਲਦੇ।
ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ?
ਮੇਰੇ ਡੈਡੀ ਨੇ ਬਹੁਤ ਪੁਲਿਸ ਕੰਪਲੇਂਟਾਂ ਕੀਤੀਆਂ, ਪਰ ਸਾਡੀ ਸੁਣਵਾਈ ਨਹੀਂ ਹੋਈ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕੋਈ ਸੁਣਵਾਈ ਨਹੀਂ?
ਸਾਡੀ ਡੈਡੀ ਨੇ ਕੇਸ ਲਾਇਆ ਹੋਇਆ ਜ਼ਮੀਨ ਵਾਪਸ ਲੈਣ ਦਾ, ਉਹਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਬਾਕੀ ਕਿ ਬਰਖਾ
ਜਿਹੜਾ ਅੱਜ ਵਾਕਿਆ ਹੋਇਆ, ਤੁਸੀਂ ਮੰਨ ਲਓ ਜਿੱਦਾਂ ਆਪਾਂ 112 ਤੇ ਕਾਲ ਕਰਦੇ ਹਾਂ, ਪੁਲਿਸ ਮੌਕੇ ਤੇ ਪਹੁੰਚੀ ਸੀਗੀ?
ਨਹੀਂ ਪਹੁੰਚੀ, ਨਹੀਂ ਕੋਈ ਪੁਲਿਸ ਨਹੀਂ ਪਹੁੰਚੀ।
ਚੌਂਕੀ ਲੱਗਦੀ ਆਪਾਂ
ਆਪਾਂ ਨੂੰ ਤਾਂ ਕਿਸ਼ਨਪੁਰਾ ਲੱਗਦੀ ਆ ਜੀ।
ਪੁਲਿਸ ਮੌਕੇ ਤੇ ਆਈ ਨਹੀਂ?
ਨਹੀਂ ਆਈ ਜੀ, ਨਹੀਂ ਆਈ।
ਨਹੀਂ ਹੈ।
ਸਾਨੂੰ ਤਾਂ ਪਤਾ ਹੀ ਨਹੀਂ ਸੀ, ਡੈਡੀ ਹੁਣ ਚੱਕ ਕੇ ਸਾਨੂੰ ਤਾਂ ਲਿਆਏ ਆ। ਮੇਰੇ ਘਰ ਦੀ ਨੂੰ ਵੀ ਕੋਈ ਹੋਸ਼ ਨਹੀਂ ਸੀ, ਮੇਰੇ ਬੇਟੀ ਦੇ।
ਜਿਹੜੀ ਤੁਹਾਡੀ ਬੇਟੀ ਹੈ ਜਾਂ ਤੁਹਾਡੀ ਵਾਈਫ ਆ, ਉਹਦੀ ਹਾਲਤ ਕਿਵੇਂ ਦੀ ਹੈ?
ਉਹਨਾਂ ਦੀ ਹਾਲਤ ਅਜੇ ਠੀਕ ਹੀ ਆ, ਘੱਟ ਹੀ ਬੋਲਦੇ ਆ, ਮਾੜਾ ਮੋਟਾ ਪਾਣੀ ਚਮਚੇ ਨਾਲ ਪਾ ਦਿੰਦੀ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਨਸਾਫ ਦੀ ਮੰਗ ਕਰਦੇ ਆ, ਜਿਹੜਾ ਸਾਡੇ ਡੈਡੀ ਨੇ ਕੇਸ ਲਾਇਆ ਉਹ ਸਾਡੀ ਉਹ 2 ਕਿੱਲੇ ਵਾਪਸ ਕਰ ਦੇ, ਉਸ ਤੋਂ ਬਾਅਦ ਚ ਜੋ ਇਹਦੇ ਤੇ ਕਾਰਵਾਈ ਹੁੰਦੀ ਉਹ ਕੀਤੀ ਜਾਵੇ, ਬਣਦੀ ਕਾਨੂੰਨੀ ਵਾਰ ਕੀਤੀ ਜਾਵੇ, ਜੋ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਹੈ।
ਇੱਥੇ ਬੰਦ।